ਪੰਜਾਬ ਸਰਕਾਰ ਦੇ ਯੋਧ ਨਸ਼ਾ ਵਰਦ ਮੁਹਿੰਮ ਦੇ ਤਹਿਤ ਬਠਿੰਡਾ ਪੁਲਿਸ ਨੂੰ ਉਸ ਸਮੇਂ ਸਫਲਤਾ ਹਾਸਲ ਹੋਈ ਜਦੋਂ ਸਾਡੀ ਸਿਵਲ ਲਾਈਨ ਦੀ ਟੀਮ ਜੋ ਕਿ ਐਸ ਐਚ ਓ ਹਰਜੀਵਨ ਸਿੰਘ ਦੀ ਅਗਵਾਈ ਦੇ ਵਿੱਚ ਅਸੀਂ ਭਾਗੂ ਰੋਡ ਟੀ ਪੁਆਇੰਟ ਕੈਂਟਰ ਰੋਡ ਦੇ ਉੱਪਰ ਨਾਕਾ ਲਗਾਇਆ ਸੀਗਾ ਜਿਸ ਦੇ ਵਿੱਚ ਇੱਕ ਰਾਹੁਲ ਏਲੀਅਸ ਮਿੱਡਾ son of ਅਮਰਜੋਤ ਜੋ ਕਿ ਡੱਬ ਵਾਲੀ ਦਾ ਰਹਿਣ ਵਾਲਾ ਤੇ ਹੁਣ ਇਸ ਟਾਈਮ ਹਰਬੰਸ ਨਗਰ ਬਠਿੰਡਾ ਦੇ ਵਿੱਚ ਰਹਿੰਦਾ ਉਸ ਨੂੰ ਅਸੀਂ ਨਾਕਾ ਬੰਦੀ ਦੌਰਾਨ ਆਰਾਊਂਡ ਅਪ ਕੀਤਾ ਅਤੇ ਆਰਾਊਂਡ ਅਪ ਕਰਨ ਤੇ ਉਹਦੀ ਜਦੋਂ ਤਲਾਸ਼ੀ ਲਈ ਗਈ ਤਾਂ ਉਸ ਦੇ ਪੋਜੈਸ਼ਨ ਦੇ ਵਿੱਚੋਂ 524 ਗ੍ਰਾਮ ਜਿਹੜੀ ਹੈਰੋਇਨ ਹੈ ਬਰਾਮਦ ਹੋਈ। ਅ ਹੈਰੋਇਨ ਬਰਾਮਦ ਹੋਣ ਤੇ ਅਸੀਂ ਥਾਣਾ ਸਿਵਲ ਲਾਈਨ ਦੇ ਵਿੱਚ ਮੁਕੱਦਮਾ ਨੰਬਰ 356 ਅੰਡਰ ਸੈਕਸ਼ਨ 21C ਐਨਡੀਪੀਐਸ ਐਕਟ ਤਹਿਤ ਮੁਕੱਦਮਾ ਰਜਿਸਟਰ ਕੀਤਾ ਅਤੇ ਮੁਕੱਦਮਾ ਦਰਜ ਕਰਨ ਤੋਂ ਬਾਅਦ ਅੱਗੇ ਤਫ਼ਤੀਸ਼ ਕੀਤੀ ਜਾ ਰਹੀ ਹੈ। ਜਿਸ ਦੇ ਵਿੱਚ ਇਹ ਜਿਹੜਾ ਰਾਹੁਲ ਮੇਡਾ ਜੋ ਲੜਕਾ ਹੈਗਾ ਉਹ ਨਾ ਹਰਬੰਸ ਨਗਰ ਬਠਿੰਡਾ ਦੇ ਵਿੱਚ ਰਹਿੰਦਾ ਹੈ ਇਹ ਐਕਟਿਵਾ ਤੇ ਸਵਾਰ ਸੀਗਾ ਤੇ ਐਕਟਿਵਾ ਤੇ ਜਾ ਰਿਹਾ ਸੀਗਾ ਇਸ ਨੇ ਜਿਹੜੇ ਸੀਗੇ ਅੱਗੇ ਕਿਸੇ ਬੰਦੇ ਨੂੰ ਇੱਥੇ ਬਠਿੰਡਾ ਦੇ ਵਿੱਚ ਸਪਲਾਈ ਦੇਣੀ ਸੀਗੀ ਤੇ ਦੌਰਾਨਾ ਨਾਕੇਬੰਦੀ ਜਿਹੜੇ ਸਾਡੇ ਐਸ ਐਚਓ ਸਿਵਲ ਲਾਈਨ ਐਸ ਆਈ ਹਰਜੀਵਨ ਸਿੰਘ ਦੇ ਵੱਲੋਂ ਇਹਨੂੰ ਨਾਕੇ ਤੇ ਰੌਂਡ ਅਪ ਕੀਤਾ ਗਿਆ ਅਤੇ ਰੌਂਡ ਅਪ ਕਰਨ ਤੇ ਇਹਦੀ ਪੋਜੀਸ਼ਨ ਦੇ ਵਿੱਚੋਂ 524 ਗ੍ਰਾਮ ਜਿਹੜੀ ਹੈ ਹੈਰੋਨ ਦੀ ਬਸੀ ਬਰਾਮਦਗੀ ਕੀਤੀ ਹੈ ਤੇ ਕੋਈ ਪਤਾ ਲੱਗਿਆ ਇਹ ਕਿੱਥੋਂ ਲੈ ਕੇ ਆਇਆ ਸੀਗਾ ਤੇ ਕਿੱਥੇ ਦੇਣ ਚੱਲਿਆ ਸੀ ਅ ਡੂਰਿੰਗ ਇਨਵੈਸਟੀਗੇਸ਼ਨ ਕੁਝ ਫੈਕਟਸ ਇਹਦੇ ਸਾਨੂੰ ਦੱਸਿਆ ਜਿਨ੍ਹਾਂ ਤੇ ਅਸੀਂ ਵਰਕ ਕਰ ਰਹੇ ਹਾਂ ਤੇ ਇਸ ਮੁਕਦਮੇ ਦੇ ਵਿੱਚ ਹੋਰ ਬਰਾਮਦਗੀ ਹੋਣ ਦੇ ਸਾਰ ਹੈ ਇਸ ਕਰਕੇ ਜਿਹੜਾ ਹੈਗਾ ਇਸ ਸਟੇਜ ਤੇ ਮੈਂ ਤੁਹਾਡੇ ਨਾਲ ਫਾਰਵਰਡ ਐਂਡ ਬੈਕਵਰਡ ਲਿੰਕਸ ਦੇ ਰਿਕਾਰਡਿੰਗ ਜਿਹੜੀ ਇਨਫੋਰਮੇਸ਼ਨ ਸ਼ੇਅਰ ਨਹੀਂ ਕਰ ਸਕਦਾ ਕੋਈ ਇਹਨਾਂ ਤੋਂ ਇਲਾਵਾ ਕੋਈ ਹੋਰ ਨਾਲ ਸੀਗਾ ਇਸਦੇ ਕੋਈ ਜਸ ਟਾਈਮ ਇਸੇ ਕੋਰ ਰਿਕਵਰੀ ਹੋਈ ਉਸ ਟਾਈਮ ਇਹ ਇਕੱਲਾ ਸੀਗਾ ਪਰੰਤੂ ਜਿਸ ਕੋਲੋਂ ਇਹ ਲੈ ਕੇ ਆਇਆ ਹੈ ਜਿਸ ਨੂੰ ਅੱਗੇ ਸਪਲਾਈ ਦੇਣੀ ਸੀਗੀ ਉਸ ਬਾਰੇ ਡਿਊਰਿੰਗ ਇਨਵੈਸਟੀਗੇਸ਼ਨ ਤੇ ਟੈਕਨੀਕਲ ਐਵੀਡੈਂਸ ਦੇ ਆਧਾਰ ਦੇ ਉੱਤੇ ਸਾਨੂੰ ਕੁਝ ਇਨਫੋਰਮੇਸ਼ਨ ਸਾਨੂੰ ਮਿਲੀ ਹੈ ਉਸ ਤੇ ਅਸੀਂ ਵਰਕ ਕਰ ਰਹੇ ਹਾਂ ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨੂੰ ਜਲਦੀ ਹੀ ਲੌਜੀਕਲ ਕਨਕਲੂਡ ਕੀਤਾ ਜਾਵੇ। ਬਹੁਤ ਹੀ ਮਾਮਲਾ ਦਰਜ ਹੈ ਸਰ। ਹਾਂ ਇਸ ਤੋਂ ਪਹਿਲਾਂ ਕੋਈ ਹਰਣ ਦਾ ਮੁਕਤਮਾ ਦਰਜ ਨਹੀਂ ਹੈ ਇਹ ਪਹਿਲਾ ਜਿਹੜਾ ਕੇਸ ਇਸ ਤੇ ਹਰਣ ਦਾ ਦਰਜ ਹੋਇਆ ਹੈ। ਕਦੋਂ ਕਦਾਂ ਰਹਿੰਦਾ ਕੁਝ ਪਤਾ ਲੱਗੇ ਇਹ ਬੇਸਿਕਲੀ ਤਾਂ ਇਹ ਡੱਬ ਵਾਲੀ ਦਾ ਰਹਿਣ ਵਾਲਾ ਹੈ ਪਰ ਕੁਝ ਪਿਛਲੇ ਕੁਝ ਸਮੇਂ ਤੋਂ ਉਹ ਜਿਹੜਾ ਹੈਗਾ ਇਹ ਤੇ ਹਰਬੰਸ ਨਗਰ ਬ ਜਿਹੜਾ ਹੈਗਾ ਆ ਰਾਮ ਨਾਲ ਆਪਣਾ ਕੰਮ ਕਰ ਲੂਗਾ ਕਿਸੇ ਨੂੰ ਪਤਾ ਨਹੀਂ ਲੱਗੂਗਾ